ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਠਾਕਰਪੁਰ, ਜਿਹੜਾ ਬਿਲਕੁਲ ਧੁੱਸੀ ਬੰਦ ਦੇ ਕੋਲ ਤੇ ਰਾਵੀ ਦਰਿਆ ਦੇ ਕੋਲ ਹੈ, ਜਿਹਦੇ ਵਿੱਚ ਹੜ੍ਹ ਦੇ ਦੌਰਾਨ ਬਹੁਤ ਜ਼ਿਆਦਾ ਪਾਣੀ ਇਸ ਪਿੰਡ ਵਿੱਚ ਵੀ ਆਇਆ ਤੇ ਇੱਥੋਂ ਦੇ ਹੀ ਇੱਕ ਅੰਗਹੀਣ ਪਰਿਵਾਰ ਹੈ, ਬੱਚਾ ਹੈ ਜੋ ਸਕੂਲ ਦੇ ਵਿੱਚ ਪੜ੍ਹਦਾ ਹੈ, ਪਰ ਉਹਦੇ ਆਉਣ ਜਾਣ ਵਾਸਤੇ ਬਹੁਤ ਜ਼ਿਆਦਾ ਮੁਸ਼ਕਲ ਹੈ। ਤੇ ਸਾਡੇ ਕੋਲੋਂ ਟੀਮ ਇਸ ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਆਈ ਤੇ ਜਿਨ੍ਹਾਂ ਨੇ ਲੱਖਾਂ ਰੁਪਈਆ ਇਹ ਲੋਕਾਂ ਨੂੰ ਜਿਹੜੇ ਲੋੜਵੰਦ ਸੀਗੇ ਉਹਨਾਂ ਨੂੰ ਸਹਾਇਤਾ, ਵਿੱਤੀ ਸਹਾਇਤਾ ਜਿਹੜੀ ਆ ਉਹ ਵੰਡ ਕੇ ਗਏ। ਤੇ ਇੱਥੇ ਵੀ ਦੋ ਪਰਿਵਾਰ ਸਨ ਜਿਨ੍ਹਾਂ ਨੂੰ ਉਹ ਵਿੱਤੀ ਸਹਾਇਤਾ ਜਿਹੜੀ ਆ ਉਹ ਹੜ੍ਹ ਪ੍ਰਭਾਵ ਦੌਰਾਨ ਦਿੱਤੀ ਗਈ। ਇੱਥੋਂ ਦੇ ਹੀ ਪਿੰਡ ਦੇ ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਭਾਈ ਮੱਖਣ ਸਿੰਘ ਜੀ ਹਨ, ਜਿਨ੍ਹਾਂ ਨੇ ਇਹ ਦੱਸਿਆ ਕਿ ਇਹ ਜਿਹੜਾ ਬੱਚਾ ਹੈ ਇੱਕ ਅੰਗਹੀਣ, ਇਹਨੂੰ ਸਕੂਲੇ ਜਾਂਦਾ ਹੈ ਤੇ ਇਹਦੇ ਪਰਿਵਾਰ ਵਾਸਤੇ ਬਹੁਤ ਵੱਡੀ ਮੁਸ਼ਕਲ ਹੈ। ਤੇ ਸਾਡੇ ਕੋਲੋਂ ਜਿਹੜੀ ਟੀਮ ਅੰਮ੍ਰਿਤਸਰ ਤੋਂ ਆਈ ਸੀਗੀ, ਉਹਨਾਂ ਨੂੰ ਆਪਾਂ ਬੇਨਤੀ ਕੀਤੀ, ਸਾਡੇ ਬਹੁਤ ਸਤਿਕਾਰਯੋਗ ਭਾਈ ਸਾਹਿਬ ਭਾਈ ਰਸਪਾਲ ਸਿੰਘ ਜੀ ਜੋ SGPC ਵਿੱਚ ਬਤੌਰ ਸੇਵਾ ਨਿਭਾ ਰਹੇ ਹਨ ਤੇ ਉਹਨਾਂ ਦੇ ਨਾਲ ਸਤਿਕਾਰਯੋਗ ਭਾਈ ਸਾਹਿਬ ਭਾਈ ਸਤਨਾਮ ਸਿੰਘ ਜੀ ਉਹਨਾਂ ਦੀ ਟੀਮ ਕੈਪਟਨ ਹਨ। ਉਸ ਤੋਂ ਉਪਰੰਤ ਜਿਹੜੇ ਮਨਪ੍ਰੀਤ ਸਿੰਘ ਜੀ ਮੰਨਾ ਨਿਊਜ਼ੀਲੈਂਡ ਤੇ ਹਸਪ੍ਰੀਤ ਸਿੰਘ ਜੀ ਨਿਊਜ਼ੀਲੈਂਡ ਜੋ ਸਪੋਰਟਸ ਕਲੱਬ, ਜਿਨ੍ਹਾਂ ਨੇ ਇਹ ਸੇਵਾਵਾਂ ਜਿਹੜੀਆਂ ਇਹ ਕੀਤੀਆਂ ਹਨ। ਤੇ ਆਪ ਜੀ ਵੀਡੀਓ ਵਿੱਚ ਦੇਖ ਰਹੇ ਹੋ ਕਿ ਜਿਹੜਾ ਉਸ ਬੱਚੇ ਨੇ ਆਪਾਂ ਸਾਈਕਲ ਜਿਹੜਾ ਉਹ ਬੈਟਰੀ ਵਾਲਾ ਸਾਈਕਲ ਹੈ, ਜਿਹੜਾ 25 ਤੋਂ 30 ਕਿਲੋਮੀਟਰ ਤੱਕ ਚੱਲ ਸਕਦਾ ਹੈ ਆਰਾਮ ਦੇ ਨਾਲ, ਤੇ ਉਹ ਚਾਰਜੇਬਲ ਹੈ, ਉਹ ਇਲੈਕਟ੍ਰਿਕ ਹੈ, ਤੇ ਆਪਾਂ ਉਹ ਜਿਹੜੀ ਬਾਈਕ ਉਹਨੂੰ ਬੱਚੇ ਨੂੰ ਲੈ ਕੇ ਦਿੱਤੀ ਹੈ ਤੇ ਪਰਿਵਾਰ ਸਾਰਾ ਧੰਨਵਾਦ ਕਰ ਰਿਹਾ ਹੈ। ਪਿਓ ਜਿਹੜਾ ਹੈ ਉਹ ਅੰਮ੍ਰਿਤਧਾਰੀ ਹੈ ਤੇ ਇਹ ਮਾਂ ਦੇ ਵੀ ਬੋਲ ਹਨ ਕਿ ਇਹ ਸਾਡੇ ਬੱਚੇ ਵਾਸਤੇ ਇੱਕ ਬੜੀ ਵੱਡੀ ਮੁਸ਼ਕਲ ਸੀ। ਅਸੀਂ ਬਹੁਤ ਪਹੁੰਚ ਕੀਤੀ ਸਰਕਾਰਾਂ ਤੱਕ, ਸਰਕਾਰੀ ਦਰਬਾਰੇ ਕਿਤੇ ਵੀ ਜਾ ਕੇ, ਪਰ ਇਹ ਚੀਜ਼ ਦਾ ਸਾਨੂੰ ਉਹਦਾ ਲਾਭ ਨਹੀਂ ਮਿਲਿਆ। ਤੇ ਸਾਨੂੰ ਬੈਟਰੀ ਵਾਲੇ ਸਾਈਕਲ ਵਾਸਤੇ ਪ੍ਰੋਬਲਮ ਇਹ ਹੈ ਕਿ ਮੈਂ ਵੀ ਸਰਕਾਰ ਨੂੰ ਜਾਂ ਇਹ ਜਿਹੜਾ ਉਹਨੂੰ ਬੇਨਤੀ ਕਰਦਾ ਹਾਂ ਕਿ ਇਹਦੇ ਵਿੱਚ ਤੁਸੀਂ ਜਿਹੜੀ ਕੰਡੀਸ਼ਨ ਇੱਕ ਰੱਖੀ ਹੈ ਕਿ 80% ਬੱਚਾ ਜਿਹੜਾ ਉਹ ਹੈਂਡੀਕੈਪ ਹੋਵੇ ਤੇ ਉਹਦੇ ਉਸੇ ਨੂੰ ਹੀ ਇਹ ਜਿਹੜਾ ਬੈਟਰੀ ਵਾਲਾ ਸਾਈਕਲ ਆ ਉਹ ਲਾਗੂ ਹੈ। ਪਰ ਕਈ ਵਿਚਾਰੇ 50% ਤੋਂ ਉੱਤੇ ਜਿਹੜੇ ਹਨ ਜਾਂ 60% ਵਾਲੇ ਹਨ, ਉਹ ਇਹੋ ਜਿਹੇ ਹਨ ਕਿ ਚੱਲਿਆ ਉਹਨਾਂ ਕੋਲ ਵੀ ਜਾਂਦਾ ਨਹੀਂ, ਲੱਤਾਂ ਉਹਨਾਂ ਦੀਆਂ ਕੰਮ ਨਹੀਂ ਕਰਦੀਆਂ, ਪੈਰ ਉਹਨਾਂ ਦੇ ਕੰਮ ਕਰਦੇ। ਇਹ ਬੱਚਾ ਹੁਣ ਦੇਖ ਲਓ 50% ਦੇ ਕਰੀਬ ਲੱਗਦਾ ਇਹ ਜਿਹੜਾ, ਤੇ ਪਰ ਇਹਦੀ ਜੇ ਹਾਲਤ ਦੇਖੀ, ਜੇ ਤੁਸੀਂ ਦੇਖਿਆ ਹੋਣਾ ਕਿ ਕਿੱਦਾਂ ਚੱਲਦਾ, ਤੇ ਛੋਟਾ ਜਿਹਾ ਇਹਦੀਆਂ ਲੱਤਾਂ ਜਿਹੜੀਆਂ ਨੇ ਉਹ ਕੰਮ ਨਹੀਂ ਕਰਦੀਆਂ ਤੇ ਬੜੀ ਮੁਸ਼ਕਲ ਦੇ ਨਾਲ ਉਹ ਇਹ ਚੱਲਦਾ। ਤੇ ਸਰਕਾਰ ਨੂੰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਕਿ ਇਹ ਜਿਹੜਾ ਕੋਈ ਪਿਛਲਾ ਕਾਨੂੰਨ ਚੱਲਿਆ ਆ ਰਿਹਾ ਪਿਛਲੀਆਂ ਸਰਕਾਰਾਂ ਦਾ, ਉਹਨੂੰ ਇਹ ਡਾਈਵਰਟ ਕਰਨ, ਉਹਨੂੰ ਚੇਂਜ ਕਰਨ, ਤਾਂ ਜੋ ਜਿਹੜੀ ਇਹ ਸਹੂਲਤ ਆ ਹੋਰ ਵੱਧ ਲੋਕਾਂ ਤੱਕ ਪਹੁੰਚੇ। ਤੇ ਉਹਨਾਂ ਦਾ ਭਾਈ ਸਾਹਿਬ ਜੀਆਂ ਦਾ, ਸਾਰੀ ਟੀਮ ਦਾ ਅਸੀਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਟਰਾਈਸਾਈਕਲ ਦਿੱਤਾ ਤੇ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਹੈ, ਕਿਉਂਕਿ ਅਚਾਨਕ ਕਿਸੇ ਨੂੰ ਦੱਸੇ ਪੁੱਛੇ ਬਿਨਾਂ ਜਦੋਂ ਆਪਾਂ ਕਿਸੇ ਦੇ ਘਰ ਜਾ ਕੇ ਉਹਦੀ ਵਿੱਤੀ ਸਹਾਇਤਾ ਵਾਸਤੇ ਚਲੇ ਜਾਂਦੇ ਹਾਂ ਤੇ ਉਹ ਪਰਿਵਾਰ ਵਾਸਤੇ ਖੁਸ਼ੀਆਂ ਦਾ ਮਾਹੌਲ, ਜਿੱਦਾਂ ਪਿਤਾ ਜੀ ਬੋਲ ਰਹੇ ਸਨ ਤੇ ਉਹ ਭਾਵੁਕ ਹੋ ਗਏ ਤੇ ਉਹਨਾਂ ਦੇ ਬੋਲ ਜਿਹੜੇ ਉਹਨਾਂ ਕੋਲ ਬੋਲੇ ਨਹੀਂ ਗਏ। ਇਹੀ ਹੈ ਕਿ ਖੁਸ਼ੀ ਦਾ ਕੋਈ ਟਿਕਾਣਾ ਨਹੀਂ। ਇਹ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਗਰੀਬ ਦਾ ਮੂੰਹ ਤੇ ਗੁਰੂ ਦੀ ਗੋਲਕ ਤੇ ਪਹਿਰਾ ਦਿੰਦਿਆਂ ਹੈ ਸਿਧਾਂਤਾਂ ਤੇ ਆਪਣੀਆਂ ਜਿਹੜੀਆਂ ਸੰਸਥਾਵਾਂ ਹਨ, ਪਿਆਰ ਕਰਨ ਵਾਲੇ ਜਿਹੜੇ ਹਨ ਲੋਕ, ਬੇਸਹਾਰਿਆਂ ਲੋਕਾਂ ਨੂੰ ਪਿਆਰ ਕਰਨ ਵਾਲੇ, ਉਹ ਆਪਣਾ ਦਸਵੰਧ ਕੱਢਦੇ ਹਨ ਤੇ ਉਸ ਦਸਵੰਧ ਦਾ ਜਿਹੜਾ ਫਾਇਦਾ ਹੈ ਉਹਨਾਂ ਲੋਕਾਂ ਤੱਕ ਪਹੁੰਚਾਉਂਦੇ ਹਨ ਜਿਨ੍ਹਾਂ ਤੱਕ ਕੋਈ ਪਹੁੰਚ ਨਹੀਂ ਕਰਦਾ, ਤੇ ਇਹ ਪਹੁੰਚ ਇਸ ਟੀਮ ਵੱਲੋਂ ਕੀਤੀ ਗਈ ਹੈ।
ਧੰਨਵਾਦ ਜੀ।
ਤੈਨੂੰ ਕਿੱਦਾਂ ਚੰਗਾ ਲੱਗਾ ਇਹ? ਠੀਕ ਲੱਗ ਰਿਹਾ ਤੈਨੂੰ?
ਠੀਕ ਹੈ।
ਤੇ ਕਿਹੜੀ ਕਲਾਸ 'ਚ ਪੜ੍ਹਦਾ?
ਨੌਵੀਂ।
ਨੌਵੀਂ ਕਲਾਸ 'ਚ ਪੜ੍ਹਦਾ? ਅੱਛਾ, ਠੀਕ ਹੈ। ਤੇ ਇੱਥੋਂ ਪਹਿਲਾਂ ਕਿੱਦਾਂ ਸਕੂਲੇ ਜਾਂਦਾ ਸੀ?
ਟੈਂਪੂ।
ਅੱਛਾ, ਟੈਂਪੂ ਤੇ ਜਾਂਦਾ ਸੀ। ਹੁਣ ਤੈਨੂੰ ਤੇਰੇ ਮਨ 'ਚ ਖੁਸ਼ੀ ਹੈਗੀ ਹੈ ਕਿ ਜਿਨ੍ਹਾਂ ਨੇ ਤੇਰੀ ਇਹ ਸੇਵਾ ਕੀਤੀ ਹੈ, ਜਿਨ੍ਹਾਂ ਨੇ ਤੈਨੂੰ ਸੇਵਾ ਭੇਜੀ ਹੈ, ਉਹ ਵੱਲੋਂ ਤੁਸੀਂ ਖੁਸ਼ ਹੋ? ਸਮੇਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਭਾਈ ਬਲਜਿੰਦਰ ਸਿੰਘ ਜੀ, ਤੁਹਾਡੇ ਬੱਚੇ ਨੂੰ ਜਿਹੜਾ ਇਹ ਨਵਾਂ ਤੋਹਫਾ ਸੇਵਾਦਾਰਾਂ ਵੱਲੋਂ ਦਿੱਤਾ ਗਿਆ, ਤੁਹਾਨੂੰ ਕਿੱਦਾਂ ਲੱਗ ਰਿਹਾ? ਠੀਕ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਟੀਮ ਦਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰੀ ਸਾਧ ਸੰਗਤ ਜੀ, ਉਹ ਜਿਹੜੇ ਭਾਵੁਕ ਵਾਲੇ ਬੋਲ ਹੁੰਦੇ ਨਾ, ਬੰਦਾ ਬੋਲ ਨਹੀਂ ਸਕਦਾ। ਹਾਂਜੀ ਭਾਈ ਸਾਹਿਬ, ਭਾਈ ਮੱਖਣ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਵੀਰ ਨਿਸ਼ਾਨ ਸਿੰਘ ਦਾ ਤਹਿ ਦਿਲੋਂ ਧੰਨਵਾਦ ਹਾਂ, ਜੋ ਕਿ ਮੈਂ ਛੋਟੀ ਜਿਹੀ ਰਿਕੁਐਸਟ ਕੀਤੀ ਸੀ, ਇਹਨਾਂ ਨੇ ਰਿਕੁਐਸਟ ਜਿਹੜੀ ਅੱਗੇ ਤੱਕ ਪਹੁੰਚਾਈ, ਵੀਰ ਰਸਪਾਲ ਸਿੰਘ ਤੇ ਉਹਨਾਂ ਦੇ ਟੀਮ ਮੈਂਬਰ, ਤਾਂ ਜੋ ਅੱਜ ਜੋ ਮੈਂ ਵਚਨ ਕੀਤਾ ਸੀ, ਇਹਨਾਂ ਨੇ ਵਚਨ ਪੂਰਾ ਕੀਤਾ। ਮੈਂ ਤਹਿ ਦਿਲੋਂ ਇਹਨਾਂ ਦਾ ਧੰਨਵਾਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ, ਭਾਈ ਮੁਖਤਿਆਰ ਸਿੰਘ ਜੀ ਬਾਜਵਾ, ਗੁਰਮੁਖ ਪਿਆਰਿਓ, ਕੋਈ ਦੋ ਚਾਰ ਬੋਲ ਬੋਲ ਦਿਓ ਧੰਨਵਾਦ ਵਾਸਤੇ।
ਧੰਨਵਾਦ ਹੈ ਪੂਰੀ ਟੀਮ ਦਾ ਕਿ ਜਿਨ੍ਹਾਂ ਨੇ ਬੱਚੇ ਦੀ ਛੋਟੀ ਜਿਹੀ ਰਿਕੁਐਸਟ ਦੇ ਉੱਤੇ ਇਹ ਸਾਈਕਲ ਜਿਹੜਾ ਉਹ ਦਿੱਤਾ। ਇਹ ਬੀਬੀ ਕੁਝ ਦੇਰ ਪਹਿਲਾਂ ਮੇਰੇ ਕੋਲ ਦੁਕਾਨ 'ਤੇ ਆਈ ਸੀ ਤੇ ਕਹਿੰਦੀ ਵੀ ਸਾਈਕਲ ਚਾਹੀਦਾ ਬੈਟਰੀ ਵਾਲਾ, ਤੇ ਮੈਂ ADC ਸਾਹਿਬ ਨੂੰ ਵੀ ਪਾਇਆ ਸੀ ਲਿਖ ਕੇ ਮੈਸੇਜ, ਉੱਧਰੋਂ ਕੋਈ ਬਹੁਤਾ ਰਿਸਪੌਂਸ ਨਹੀਂ ਆਇਆ। ਤੇ ਭਾਈ ਨਿਸ਼ਾਨ ਸਿੰਘ ਨਾਲ ਗੱਲ ਹੋਈ ਤੇ ਇਹਨਾਂ ਨੇ ਕਹਿ ਦਿੱਤਾ ਵੀ ਉਹ ਮਿਲ ਜੇਗਾ ਉਹ ਪਰਿਵਾਰ ਨੂੰ, ਤੇ ਮਿਲ ਗਿਆ। ਬਹੁਤ ਵਧੀਆ ਗੱਲ ਹੋਈ ਹੈ ਜੀ। ਜਿਹੜਾ ਪ੍ਰਸ਼ਾਸਨ ਨੇ ਵੀ ਨਹੀਂ ਸਾਥ ਦਿੱਤਾ, ਉਹ ਸਾਥ ਜਿਹੜੀਆਂ ਸਾਡੀਆਂ ਸਿੱਖ ਸੰਸਥਾਵਾਂ ਉਹ ਦਿੰਦੀਆਂ ਨੇ। ਅਸੀਂ ਸਿੱਖ ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਰਸਪਾਲ ਸਿੰਘ ਜੀ ਦਾ ਤੇ ਟੀਮ ਕੈਪਟਨ ਭਾਈ ਸਤਨਾਮ ਸਿੰਘ ਜੀ ਦਾ ਆਪਾਂ ਧੰਨਵਾਦ ਕਰਦੇ ਹਾਂ। ਤੇ ਸਾਡੇ ਨਾਲ ਗੁਰਮੁਖ ਪਿਆਰੇ ਸਾਡੇ ਵੀਰ ਬੜੇ ਸਰਦਾਰ ਮੁਖਤਿਆਰ ਸਿੰਘ ਜੀ ਬਾਜਵਾ, ਪਿੰਡ ਤਲਵੰਡੀ, ਉਹਨਾਂ ਨੇ ਵੀ ADC ਵੱਲ ਨੂੰ ਇਹ ਲੈਟਰ ਇਹਨਾਂ ਦੇ ਤੋਰੇ। ਉਹ ਮਾਂ ਦੇ ਕੇ ਗਈ ਕਿਤੇ, ਪਰ ਉਹ ਅੱਜ ਤੱਕ ਮੈਨੂੰ ਲੱਗਦਾ ਵੀ ਉਹ ਉਹਦੇ ਤੇ ਨਹੀਂ ਕਾਰਵਾਈ ਹੈ। ਧੰਨਵਾਦ ਕਰਦੇ ਹਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਸੰਗਤ ਦਾ, ਉਹ ਗੁਰਮੁਖ ਪਿਆਰਿਆਂ ਦਾ ਜਿਹੜੇ ਇਹੋ ਜਿਹਾ ਦਸਵੰਧ ਭੇਜਦੇ ਹਨ ਤੇ ਬਾਹਰ ਬੈਠੇ ਲੋਕ ਜਿਹੜੇ ਪੰਜਾਬ ਨਾਲ ਪਿਆਰ ਕਰਨ ਵਾਲੇ, ਇਸ ਧਰਤੀ ਨਾਲ ਪਿਆਰ ਕਰਨ ਵਾਲੇ, ਸੰਸਾਰ ਨਾਲ ਪਿਆਰ ਕਰਨ ਵਾਲੇ, ਜਦੋਂ ਇਹ ਸੇਵਾਵਾਂ ਇਹੋ ਜਿਹੀਆਂ ਕਰਦੇ ਹਨ ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਮਿਹਰ ਕਰੇ। ਇੰਨੀਆਂ ਵਿਚਾਰਾਂ ਕਰਦੇ ਖਿਮਾ ਦੇ ਜਾਚਕ ਹਾਂ। ਧੰਨਵਾਦ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।